ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਗੁਰੂ ਜੀ ਨੇ chandu ਨੂੰ ਮਾਰਨਾ। ਸਤਿਗੁਰੂ ਜੀ ਦੀ ਤਿਆਰੀ ਸੁਣ ਕੇ ਦਿੱਲੀ ਦੀ ਸੰਗਤ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਬਹੁਤ ਭੇਟਾ ਲੈ ਕੇ ਆਈ। ਗੁਰੂ ਜੀ ਨੇ ਸਾਰਿਆਂ ਨੂੰ ਉਪਦੇਸ਼ ਦਿੱਤਾ ਕਿ ਸਤਿਨਾਮ ਦਾ ਸਦਾ ਸਿਮਰਨ ਕਰੋ, ਗੁਰੂ ਜੀ ਦੀ ਸੇਵਾ ਕਰਕੇ ਆਪਣਾ ਜਨਮ ਸੁਧਾਰੋ ਅਤੇ ਗੁਰਮੁਖ ਬਣ ਕੇ ਆਪਣਾ ਜੀਵਨ ਸਫਲਾ ਕਰੋ। ਇਸ ਤਰ੍ਹਾਂ ਦੁਆਦਸ਼ੀ ਦਾ ਦਿਨ ਸੰਗਤ ਦੇ ਮੇਲ ਮਿਲਾਪ ਨਾਲ ਬਤੀਤ ਕਰਕੇ ਗੁਰੂ ਜੀ ਨੇ ਧਰੋਸਦੀ ਨੂੰ ਚੜ੍ਹਾਈ ਕਰ ਦਿੱਤੀ। ਤਿਆਰੀ ਦੇ ਧੌਂਸੇ ਦੀ ਆਵਾਜ਼ ਸੁਣ ਕੇ ਸਭ ਸਿੱਖ ਸੰਗਤਾਂ ਚੱਲ ਪਈਆਂ। chandu ਨੂੰ ਵੀ ਕੁਝ ਸਿੱਖ ਸੈਨਿਕ ਦੀ ਰਾਖੀ ਵਿੱਚ ਨਾਲ ਤੋਰ ਲਿਆ। ਉੱਧਰ ਜਹਾਂਗੀਰ ਬਾਦਸ਼ਾਹ ਵੀ ਆਪਣੀ ਹਿਫਾਜ਼ਤੀ ਫੌਜ ਤੇ ਬੇਗਮਾਂ ਦੇ ਪਰਿਵਾਰ ਨਾਲ ਕਿਲ੍ਹੇ ਵਿੱਚੋਂ ਚੱਲ ਪਿਆ। ਪਿਆ ਗੁਰੂ ਜੀ ਆਪਣਾ ਡੇਰਾ ਬਾਦਸ਼ਾਹੀ ਡੇਰੇ ਤੋਂ ਕੁਛ ਦੂਰ ਰੱਖਦੇ ਸਨ ਅਤੇ ਰਸਤੇ ਵਿੱਚ ਜਦ ਕਦੀ ਸਮਾਂ ਮਿਲਦਾ ਸੀ ਤਾਂ ਬਾਦਸ਼ਾਹ ਤੇ ਗੁਰੂ ਜੀ ਮਿਲ ਕੇ ਖੁਸ਼ੀ ਦੀਆਂ ਗੱਲਾਂ ਕਰਕੇ ਪ੍ਰਸੰਨ ਹੁੰਦੇ ਸਨ। ਚੱਲਦੇ ਚੱਲਦੇ ਜਦ ਬਾਦਸ਼ਾਹ ਦਾ ਡੇਰਾ ਬਿਆਸ ਨਦੀ ਤੇ ਪਹੁੰਚ ਕੇ ਆਰ ਪਾਰ ਲੰਘ ਗਿਆ ਤਾਂ ਬੇਗਮਾਂ ਨੇ ਬਾਦਸ਼ਾਹ ਪਾਸ ਬੇਨਤੀ ਕੀਤੀ ਕਿ ਸਾਨੂੰ ਪੀਰ ਜੀ ਦੇ ਦਰਸ਼ਨ ਕਰਾਓ, ਅਸਾਂ ਇਹਨਾਂ ਦੀ ਬਹੁਤ ਸੋਭਾ ਸੁਣੀ ਹੈ। ਦੂਸਰੇ ਦਿਨ ਬਾਦਸ਼ਾਹ ਨੇ ਤੰਬੂ ਕਨਾਤਾਂ ਲਗਵਾ ਕੇ ਗੁਰੂ ਜੀ ਨੂੰ ਆਖਿਆ, ਬੇਗਮਾਂ ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦੀਆਂ ਹਨ, ਆਪ ਕਿਰਪਾ ਕਰਕੇ ਇਸ ਤੰਬੂ ਵਿੱਚ ਬੈਠ ਕੇ ਬੇਗਮਾਂ ਨੂੰ ਦਰਸ਼ਨ ਦਿਓ। ਉਪਰੰਤ ਸਾਰੀਆਂ ਬੇਗਮਾਂ ਆਪਣੀਆਂ ਦਾਸੀਆਂ ਨਾਲ ਗੁਰੂ ਜੀ ਦੇ ਤੰਬੂ ਵਿੱਚ ਆ ਗਈਆਂ ਤੇ ਬੇਨਤੀ ਕੀਤੀ, ਪੀਰ ਜੀ ਸਾਨੂੰ ਕੋਈ ਉਪਦੇਸ਼ ਦਿਓ। ਗੁਰੂ ਜੀ ਨੇ ਕਿਹਾ, ਬੀਬੀਓ, ਆਪਣੇ ਪਤੀ ਦੀ ਸੇਵਾ ਤੇ ਈਮਾਨ ਵਿੱਚ ਰਹਿਣਾ ਹੀ ਇਸਤਰੀ ਦਾ ਧਰਮ ਹੈ। ਆਪਣੇ ਪਤੀ ਤੋਂ ਬਿਨਾਂ ਸਭ ਮਰਦਾਂ ਨੂੰ ਪਿਤਾ, ਭਾਈ ਕਰਕੇ ਵੇਖਣਾ ਹੀ ਇਸਤਰੀ ਦੇ ਸ਼ੁਭ ਲੱਛਣ ਤੇ ਸ੍ਰੇਸ਼ਟ ਗੁਣ ਹਨ। ਆਪਣੇ ਪਤੀ ਦੀ ਸੇਵਾ ਅਤੇ ਆਗਿਆਕਾਰੀ ਤੋਂ ਬਿਨਾਂ ਇਸਤਰੀ ਦਾ ਦੂਸਰਾ ਧਰਮ ਖੁਦਾ ਦੀ ਬੰਦਗੀ ਕਰਨਾ ਹੈ। ਜਿਸ ਤਰ੍ਹਾਂ ਸਾਡੇ ਧਰਮ ਵਿੱਚ ਇਸਤਰੀ ਵਾਸਤੇ ਆਪਣੇ ਪਤੀ ਤੋਂ ਬਿਨਾਂ ਦੂਸਰੇ ਮਰਦ ਵੱਲ ਵੇਖਣਾ ਵੀ ਗੁਨਾਹ ਹੈ, ਇਸੇ ਤਰ੍ਹਾਂ ਹੀ ਸਾਡਾ ਧਰਮ ਵਿੱਚ ਆਪਣੀ ਇਸਤਰੀ ਤੋਂ ਬਿਨਾਂ ਦੂਸਰੀ ਇਸਤਰੀ ਵੱਲ ਵੇਖਣਾ ਮਰਦ ਵਾਸਤੇ ਗੁਨਾਹ ਹੈ। ਆਪਣੀ ਇਸਤਰੀ ਤੋਂ ਬਿਨਾਂ ਹੋਰ ਸਭ ਨੂੰ ਮਾਵਾਂ, ਭੈਣਾਂ ਤੇ ਧੀਆਂ ਸਮਝਣਾ ਮਰਦ ਦੇ ਸ਼ੁਭ ਗੁਣ ਅਤੇ ਸ੍ਰੇਸ਼ਟ ਲੱਛਣ ਹਨ। ਸਾਡੀ ਗੁਰਗੱਦੀ ਦੇ ਲਿਹਾਜ਼ ਨਾਲ ਤੁਸੀਂ ਸਾਡੀਆਂ ਭੈਣਾਂ ਸਮਾਨ ਹੋ। ਇਸ ਤਰ੍ਹਾਂ ਦੇ ਸਿੱਖਿਆਦਾਇਕ ਬਚਨ ਸੁਣ ਕੇ ਬੇਗਮਾਂ ਬਹੁਤ ਪ੍ਰਸੰਨ ਹੋਈਆਂ ਅਤੇ ਗੁਰੂ ਜੀ ਨੂੰ ਨਮਸਕਾਰ ਕਰਕੇ ਆਪਣੇ ਤੰਬੂ ਵਿੱਚ ਚਲੀਆਂ ਗਈਆਂ। ਬਾਦਸ਼ਾਹ ਨੇ ਉਹਨਾਂ ਬਾਦਸ਼ਾਹ ਨੂੰ ਉਹਨਾਂ ਨੇ ਦੱਸਿਆ, ਗੁਰੂ ਜੀ ਪੀਰਾਂ ਦੇ ਪੀਰ ਹਨ, ਉਹਨਾਂ ਦੀ ਸਿਫਤ ਸਾਡੇ ਪਾਸੋਂ ਨਹੀਂ ਹੋ ਸਕਦੀ। ਦੂਸਰੇ ਦਿਨ ਗੋਇੰਦਵਾਲ ਭੱਲੇ ਸਾਹਿਬਜ਼ਾਦਿਆਂ ਨੂੰ ਮਿਲ ਕੇ ਆਪਣੇ ਬਾਉਲੀ ਸਾਹਿਬ ਦਾ ਇਸ਼ਨਾਨ ਕਰਕੇ ਗੁਰੂ ਜੀ ਨੇ ਬਾਬਾ ਮੋਹਨ ਜੀ ਦੇ ਚੁਬਾਰੇ ਸਾਹਿਬ ਬਹੁਤ ਧਨ ਅਰਪਣ ਕੀਤਾ। ਉਪਰੰਤ ਜਦ ਬਾਦਸ਼ਾਹ ਦੇ ਅੱਗੇ ਤੁਰਨ ਦਾ ਨਗਾਰਾ ਵੱਜਾ ਤਾਂ ਸਾਰਾ ਵਹੀਰ ਤਰਨ ਤਾਰਨ ਵੱਲ ਚੱਲ ਪਿਆ।
ਤਰਨ ਤਾਰਨ ਇੱਕ ਰਾਤ ਡੇਰਾ ਕਰਕੇ ਦੂਸਰੇ ਦਿਨ ਅੰਮ੍ਰਿਤਸਰ ਨੂੰ ਕੂਚ ਹੋ ਗਿਆ। ਅੰਮ੍ਰਿਤਸਰ ਦੇ ਨੇੜੇ ਪਹੁੰਚੇ ਤਾਂ ਬਾਦਸ਼ਾਹ ਨੇ ਗੁਰੂ ਜੀ ਨੂੰ ਕਿਹਾ ਕਿ ਸਾਡਾ ਡੇਰਾ ਬਹੁਤ ਵੱਡਾ ਹੈ, ਜਿਸ ਨਾਲ ਹਾਥੀ, ਘੋੜੇ ਤੇ ਪੈਦਲ ਸਿਪਾਹੀ ਬਹੁਤ ਹਨ। ਇਸ ਕਰਕੇ ਸ਼ਹਿਰ ਤੋਂ ਦੂਰ ਹੀ ਰਹਿਣਾ ਚਾਹੀਦਾ ਹੈ। ਤਦ ਗੁਰੂ ਜੀ ਨੇ ਬਾਦਸ਼ਾਹ ਦਾ ਡੇਰਾ ਅੰਮ੍ਰਿਤਸਰ ਤੋਂ ਦੋ ਕੋਹ ਦੂਰ ਪਿੰਡ ਗੁਮਟਾਲੇ ਦੀ ਦਿਸ਼ਾ ਵਿੱਚ ਲਗਵਾ ਦਿੱਤਾ ਤੇ ਆਪ ਗੁਰੂ ਜੀ ਆਪਣੇ ਮਹਿਲਾਂ ਵਿੱਚ ਆ ਵਿਰਾਜੇ। ਮਾਤਾ ਗੰਗਾ ਜੀ, ਹੋਰ ਪਰਿਵਾਰ ਅਤੇ ਨਗਰ ਵਾਸੀਆਂ ਨੇ ਗੁਰੂ ਜੀ ਦੇ ਆਗਮਨ ਦੀਆਂ ਬਹੁਤ ਖੁਸ਼ੀਆਂ ਮਨਾਈਆਂ। ਬਾਜੇ ਵਜਾਏ ਅਤੇ ਦੀਪਮਾਲਾ ਕੀਤੀਆਂ। ਸਾਰੇ ਸ਼ਹਿਰ ਦੀ ਸਜਾਵਟ ਕੀਤੀ। ਸ੍ਰੀ ਹਰਿਮੰਦਰ ਸਾਹਿਬ ਮਾਤਾ ਜੀ ਨੇ ਗੁਰੂ ਜੀ ਨੂੰ ਮੱਥਾ ਟਿਕਾਇਆ ਅਤੇ ਕੜਾਹ ਪ੍ਰਸ਼ਾਦ ਦੀ ਬਹੁਤ ਦੇਗ ਵਰਤਾਈ। ਮਾਤਾ ਜੀ ਨੇ ਗੁਰੂ ਜੀ ਤੋਂ ਸਿਰ ਵਾਰਨਾ ਕਰਕੇ ਬਹੁਤ ਧਨ ਗਰੀਬਾਂ ਨੂੰ ਵੰਡਿਆ। ਦੋ ਦਿਨ ਅੰਮ੍ਰਿਤਸਰ ਡੇਰਾ ਕਰਕੇ ਜਹਾਂਗੀਰ ਨੇ ਵਜ਼ੀਰ ਖਾਂ ਅਤੇ ਕਿੰਚਤ ਬੇਗ ਨੂੰ ਕਿਹਾ, ਤੁਸੀਂ ਦੋਵੇਂ ਇੱਥੇ ਇੱਕ ਦੋ ਦਿਨ ਠਹਿਰ ਕੇ ਗੁਰੂ ਜੀ ਨੂੰ ਆਪਣੇ ਨਾਲ ਲੈ ਕੇ ਲਾਹੌਰ ਮੇਰੇ ਪਾਸ ਆ ਜਾਣਾ। ਗੁਰੂ ਜੀ ਬੜੇ ਪਰਉਪਕਾਰੀ ਯੋਧੇ ਹਨ। ਇਹਨਾਂ ਦੇ ਦਾ ਮੇਰੇ ਪਾਸ ਰਹਿਣਾ ਹੀ ਠੀਕ ਹੈ। ਮੈਂ ਵੀ ਇਹਨਾਂ ਨੂੰ ਤੁਹਾਡੇ ਨਾਲ ਲਾਹੌਰ ਆਉਣ ਵਾਸਤੇ ਬੇਨਤੀ ਕਰ ਦਿੱਤੀ ਹੈ। ਅਤੇ ਆਸ ਹੈ ਕਿ ਗੁਰੂ ਜੀ ਤੁਹਾਡੇ ਨਾਲ ਲਾਹੌਰ ਪਹੁੰਚ ਜਾਣਗੇ। ਇਹ ਪੱਕੀ ਕਰਕੇ ਬਾਦਸ਼ਾਹ ਲਾਹੌਰ ਨੂੰ ਰਵਾਨਾ ਹੋ ਗਿਆ। ਦੋ ਦਿਨ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਅੰਮ੍ਰਿਤਸਰ ਦੀ ਅਤੇ ਨੇੜੇ ਦੇ ਪਿੰਡਾਂ ਦੀ ਸੰਗਤ ਬਹੁਤ ਆਉਂਦੀ ਰਹੀ ਅਤੇ ਭੇਟਾ ਅਰਪਣ ਕਰਕੇ ਮਨੋਕਾਮਨਾਵਾਂ ਪ੍ਰਾਪਤ ਕਰਦੀ ਰਹੀ। ਲੋਕ ਚੰਦੂ ਨੂੰ ਕੈਦ ਵਿੱਚ ਪਿਆ ਹੋਇਆ ਵੇਖ ਕੇ ਉਸ ਨੂੰ ਬਹੁਤ ਲਾਹਨਤਾਂ ਤੇ ਫਿਟਕਾਰਾਂ ਪਾਉਂਦੇ। ਚੰਦੂ ਬੇਵੱਸ ਹੋ ਕੇ ਸਭ ਦੀਆਂ ਸੁਣ ਕੇ ਨੀਵੀਂ ਪਾ ਕੇ ਬੈਠਾ ਰਹਿੰਦਾ। ਤੀਸਰੇ ਦਿਨ ਗੁਰੂ ਜੀ ਨੇ ਲਾਹੌਰ ਜਾਣ ਦੀ ਤਿਆਰੀ ਕਰਕੇ ਕੁਝ ਸਿੱਖ ਯੋਧੇ ਸੇਵਾਦਾਰ ਆਪਣੇ ਨਾਲ ਜਾਣ ਵਾਸਤੇ ਤਿਆਰ ਕਰ ਲਏ ਤੇ ਨਗਾਰੇ ਤੇ ਚੋਟ ਲਾ ਲਾ ਕੇ ਚਾਲੇ ਪਾ ਦਿੱਤੇ। ਇੱਕ ਰਾਤ ਰਸਤੇ ਵਿੱਚ ਡੇਰਾ ਕਰਕੇ ਦੂਸਰੇ ਦਿਨ ਲਾਹੌਰ ਦੇ ਪਾਸ ਮੁਜੰਗ ਪਿੰਡ ਡੇਰਾ ਜਾ ਕੀਤਾ। ਗੁਰੂ ਜੀ ਦਾ ਡੇਰਾ ਕਰਾ ਕੇ ਵਜ਼ੀਰ ਖਾਂ ਅਤੇ ਕਿੰਚਤ ਬੇਗ ਨੇ, ਜੋ ਗੁਰੂ ਜੀ ਦੇ ਨਾਲ ਹੀ ਆਏ ਸਨ, ਬਾਦਸ਼ਾਹ ਨੂੰ ਖ਼ਬਰ ਕਰ ਦਿੱਤੀ ਕਿ ਗੁਰੂ ਜੀ ਦਾ ਡੇਰਾ ਮੁਜੰਗ ਪਿੰਡ ਕਰਾ ਦਿੱਤਾ ਹੈ। ਲਾਹੌਰ ਦੀ ਸੰਗਤ ਮਿਲ ਕਰਕੇ ਕੜਾਹ ਪ੍ਰਸ਼ਾਦ ਅਤੇ ਹੋਰ ਭੇਟਾ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਈ। ਅੱਗੇ ਗੁਰੂ ਧਰੋਹੀ ਚੰਦੂ ਨੂੰ ਫੜਿਆ ਵੇਖ ਕੇ ਬੜੀ ਪ੍ਰਸੰਨ ਹੋਈ। ਲਾਹੌਰ ਪਹੁੰਚ ਕੇ ਭਾਈ ਜੇਠਾ ਆਦਿ ਸਿੱਖਾਂ ਨੇ ਚੰਦੂ ਨੂੰ ਲਾਹੌਰ ਦੇ ਬਾਜ਼ਾਰਾਂ ਵਿੱਚ ਫੇਰ ਕੇ ਉਸ ਨੂੰ ਨਸ਼ਰ ਕਰਨ ਦੀ ਸਲਾਹ ਕੀਤੀ। ਗੁਰੂ ਜੀ ਤੋਂ ਆਗਿਆ ਲੈ ਕੇ ਚੰਦੂ ਨੂੰ ਸੰਗਲੀ ਪਾ ਕੇ ਅਤੇ ਉਸ ਦਾ ਮੂੰਹ ਕਾਲਾ ਕਰਕੇ ਬਾਜ਼ਾਰਾਂ ਵਿੱਚ ਲੈ ਤੁਰੇ। ਲਾਹੌਰ ਦੀ ਸੰਗਤ ਤੇ ਆਮ ਜਨਤਾ, ਜਿਨ੍ਹਾਂ ਨੂੰ ਪਤਾ ਸੀ ਕਿ ਇਸ ਪਾਪੀ ਨੇ ਕਿਸ ਬੁਰੀ ਹਾਲਤ ਨਾਲ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਸੀ, ਸਭ ਚੰਦੂ ਨੂੰ ਫਿਟਕਾਰਾਂ ਪਾਉਂਦੇ ਅਤੇ ਗਾਲ੍ਹਾਂ ਕੱਢਦੇ।
ਇਸ ਤਰ੍ਹਾਂ ਜਦ ਕੁਝ ਦਿਨ ਸਿੱਖ ਚੰਦੂ ਨੂੰ ਬਾਜ਼ਾਰਾਂ ਵਿੱਚ ਫੇਰਦੇ ਰਹੇ ਤਾਂ ਇੱਕ ਦਿਨ ਉਹ ਭੜਭੂੰਜੇ ਦੇ ਭੱਠ ਪਾਸੋਂ, ਜਿਸ ਪਾਸੋਂ ਚੰਦੂ ਰੇਤਾ ਗਰਮ ਕਰਕੇ ਗੁਰੂ ਉੱਤੇ ਪਵਾਉਂਦਾ ਸੀ, ਲੰਘਣ ਲੱਗੇ ਤਾਂ ਉਸਨੇ ਉੱਠ ਕੇ ਚੰਦੂ ਦੇ ਸਿਰ ਵਿੱਚ ਉਹੀ ਕੜਛਾ ਗੁੱਸੇ ਨਾਲ ਮਾਰ ਕੇ ਕਿਹਾ, "ਪਾਪੀਆ, ਤੂੰ ਮੇਰੇ ਪਾਸੋਂ ਗੁਰੂ ਜੀ ਉੱਤੇ ਗਰਮ ਰੇਤਾ ਪਵਾ ਕੇ ਬੱਜਰ ਪਾਪ ਕਰਾਇਆ ਸੀ, ਉਸ ਦਾ ਬਦਲਾ ਮੈਂ ਲੈ ਕੇ ਛੱਡਾਂਗਾ।" ਚੰਦੂ ਤਾਂ ਅੱਧੇ ਹੀ ਮਰਿਆਂ ਸਮਾਨ ਸੀ। ਇਸ ਕੜਛੇ ਦੇ ਵੱਜਣ ਨਾਲ ਉਸਦੇ ਸਿਰ ਦਾ ਖੋਪਰ ਦੋ ਟੁਕੜੇ ਹੋ ਗਿਆ ਅਤੇ ਉਹ ਤੜਫ਼-ਤੜਫ਼ ਕੇ ਉੱਥੇ ਹੀ ਮਰ ਗਿਆ। ਕੁਝ ਦਿਨ ਲਾਹੌਰ ਆਰਾਮ ਕਰਕੇ ਜਹਾਂਗੀਰ ਨੇ ਕਸ਼ਮੀਰ ਜਾਣ ਦੀ ਤਿਆਰੀ ਆਪਣੇ ਪੁੱਤਰ ਸ਼ਾਹਜਹਾਂ ਨੂੰ ਗੁਰੂ ਜੀ ਪਾਸ ਲਿਆ ਕੇ ਬੇਨਤੀ ਕੀਤੀ ਕਿ ਮੈਂ ਕਸ਼ਮੀਰ ਨੂੰ ਜਾ ਰਿਹਾ ਹਾਂ, ਮੇਰੇ ਪਿੱਛੋਂ ਤੁਸਾਂ ਮੇਰੇ ਪੁੱਤਰ ਸ਼ਾਹਜਹਾਂ ਨੂੰ ਮੇਰੇ ਸਮਾਨ ਹੀ ਦਇਆ ਦੀ ਨਜ਼ਰ ਨਾਲ ਵੇਖਣਾ। ਗੁਰੂ ਜੀ ਨੇ ਕਿਹਾ, ਸਾਡਾ ਕਿਸੇ ਨਾਲ ਵੈਰ ਨਹੀਂ ਹੈ, ਜਿਸ ਤਰ੍ਹਾਂ ਕੋਈ ਸਾਡੇ ਨਾਲ ਵਰਤਾਓ ਕਰੇਗਾ, ਉਸੇ ਤਰ੍ਹਾਂ ਹੀ ਉਸ ਨਾਲ ਅਸੀਂ ਵਰਤਾਂਗੇ। ਫਿਰ ਜਹਾਂਗੀਰ ਨੇ ਸ਼ਾਹਜਹਾਂ ਨੂੰ ਕਿਹਾ ਕਿ ਗੁਰੂ ਜੀ ਇੱਕ ਵੱਡੇ ਯੋਧੇ ਵੀ ਹਨ ਅਤੇ ਪੀਰਨ ਪੀਰ ਵੀ, ਇਹਨਾਂ ਨਾਲ ਸਦਾ ਨਿਮਰਤਾ ਨਾਲ ਪੇਸ਼ ਆਉਣਾ। ਇਸ ਤਰ੍ਹਾਂ ਦੋਹਾਂ ਪਾਸਿਆਂ ਨੂੰ ਮੇਲ ਮਿਲਾਪ ਨਾਲ ਰਹਿਣਾ ਆਖ ਕੇ ਜਹਾਂਗੀਰ ਆਪਣੇ ਲਾਮ ਲਸ਼ਕਰ ਨਾਲ ਕਸ਼ਮੀਰ ਨੂੰ ਤੁਰ ਗਿਆ। ਚੰਦੂ ਦੇ ਮਰਨ ਦਾ ਹਾਲ ਜਦ ਬਾਬਾ ਪ੍ਰਿਥੀ ਚੰਦ ਜੀ ਦੇ ਪੁੱਤਰ ਮਿਹਰਬਾਨ ਨੇ ਸੁਣਿਆ ਤਾਂ ਉਹ ਬੜਾ ਦੁਖੀ ਤੇ ਚਿੰਤਾਵਾਨ ਹੋਇਆ। ਉਸਨੇ ਵਿਚਾਰਿਆ ਕਿ ਮੇਰੇ ਪਿਤਾ ਅਤੇ ਉਸਦੇ ਸਹਾਇਕ ਸੁਲਭੀ ਖਾਂ ਸੁਲਭੀ ਸੁਲਹੀ ਖਾਂ ਤੇ ਚੰਦੂ ਸਾਰੇ ਹੀ ਇੱਕ-ਇੱਕ ਕਰਕੇ ਮਰ ਗਏ ਹਨ। ਹੁਣ ਕਿਹੜਾ ਕੋਈ ਉਪਾਅ ਕੀਤਾ ਜਾਵੇ ਜਿਸ ਨਾਲ ਸ਼ਾਹਜਹਾਂ ਨਾਲ ਮੇਲ ਮੁਲਾਕਾਤ ਕਰਕੇ ਉਸ ਤੋਂ ਸਹਾਇਤਾ ਲਈ ਜਾਵੇ। ਜਹਾਂਗੀਰ ਨੂੰ ਹਰਗੋਬਿੰਦ ਜੀ ਨੇ ਪਤਾ ਨਹੀਂ ਕਿਹੜਾ ਜਾਦੂ ਪਾ ਦਿੱਤਾ ਹੈ, ਜਿਸ ਕਰਕੇ ਉਹ ਉਸਦਾ ਪੱਖੀ ਹੋ ਗਿਆ ਹੈ। ਸ਼ਾਹਜਹਾਂ ਨਾਲ ਮੇਲ ਕਰਨ ਵਾਸਤੇ ਚੰਦੂ ਦੇ ਪੁੱਤਰ ਦੀ ਸਹਾਇਤਾ ਲੈਣੀ ਚਾਹੀਦੀ ਹੈ। ਉਹ ਆਪਣੇ ਪਿਤਾ ਦਾ ਬਦਲਾ ਲੈਣ ਵਾਸਤੇ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਵਿਰੁੱਧ ਮੇਰੀ ਸਹਾਇਤਾ ਕਰਨੀ ਮੰਨ ਜਾਏਗਾ। ਇਹ ਵਿਉਂਤ ਸੋਚ ਕੇ ਸੋਢੀ ਮਿਹਰਬਾਨ ਚੰਦੂ ਦੇ ਮਰਨ ਦਾ ਅਫ਼ਸੋਸ ਕਰਨ ਦੇ ਬਹਾਨੇ ਉਸ ਦੇ ਪੁੱਤਰ ਨੂੰ ਜਾ ਮਿਲਿਆ। ਪਹਿਲਾਂ ਚੰਦੂ ਮੱਲ ਦੇ ਮਰਨ ਦਾ ਅਫ਼ਸੋਸ ਕਰਕੇ ਫਿਰ ਕਿਹਾ, ਸ਼ਾਹਜਹਾਂ ਨੂੰ ਮਿਲ ਕੇ ਦੀਵਾਨ ਸਾਹਿਬ ਦੀ ਮੌਤ ਦਾ ਬਦਲਾ guru hargobind ji ਤੋਂ ਜ਼ਰੂਰ ਲੈਣਾ ਚਾਹੀਦਾ ਹੈ। ਫਿਰ ਮਿਹਰਬਾਨ ਨੇ ਆਪਣੀ ਬਾਬਤ ਕਿਹਾ, ਮੈਨੂੰ ਗੁਰਗੱਦੀ ਮਿਲਣੀ ਚਾਹੀਦੀ ਹੈ। ਫਿਰ ਮੈਂ ਸ੍ਰੀ ਗੁਰੂ ਰਾਮਦਾਸ ਜੀ ਦੇ ਵੱਡੇ ਪੁੱਤਰ ਪ੍ਰਿਥੀ ਚੰਦ ਦਾ ਪੁੱਤਰ ਹਾਂ। ਸ੍ਰੀ ਹਰਗੋਬਿੰਦ ਜੀ ਦਾ ਗੁਰਗੱਦੀ 'ਤੇ ਹੱਕ ਨਹੀਂ ਹੈ।
ਇਹ ਸ੍ਰੀ ਗੁਰੂ ਰਾਮਦਾਸ ਜੀ ਦੇ ਛੋਟੇ ਪੁੱਤਰ ਦੇ ਪੁੱਤਰ ਹਨ। ਇਹ ਸਲਾਹ ਕਰਕੇ ਦੋਵੇਂ ਜਣੇ ਸ਼ਾਹਜਹਾਂ ਨੂੰ ਜਾ ਮਿਲੇ ਅਤੇ ਆਪੋ ਆਪਣੇ ਦੁੱਖ ਦੱਸ ਕੇ ਬੇਨਤੀ ਕੀਤੀ, ਜੇਕਰ ਤੁਸੀਂ ਸਾਡੀ ਸਹਾਇਤਾ ਕਰੋ ਤਾਂ ਸਾਡਾ ਦੁੱਖ ਦੂਰ ਹੋ ਸਕਦਾ ਹੈ। ਦੋਹਾਂ ਦੀ ਗੱਲ ਸੁਣ ਕੇ ਸ਼ਾਹਜਹਾਂ ਨੇ ਕਿਹਾ, ਜਦ ਸਮਾਂ ਮਿਲਿਆ ਤਾਂ ਮੈਂ ਪਿਤਾ ਜੀ ਨੂੰ ਤੁਹਾਡੀ ਗੱਲ ਦੱਸਾਂਗਾ। ਇਹ ਉੱਤਰ ਲੈ ਕੇ ਮਿਹਰਬਾਨ ਤੇ ਚੰਦੂ ਦਾ ਪੁੱਤਰ ਆਪੋ ਆਪਣੇ ਘਰਾਂ ਨੂੰ ਚਲੇ ਗਏ।